ਪੰਜਾਬ 'ਚ ਇਸ ਸਮੇਂ ਰਜਿਸਟ੍ਰੇਸ਼ਨ ਨੂੰ ਲੈ ਕੇ ਸਰਕਾਰ ਨੇ ਪੰਜਾਬ ਦੇ ਮਾਲ ਅਫਸਰ, ਚਾਹੇ ਉਹ ਤਹਿਸੀਲਦਾਰ ਚਾਹੇ ਨਾਇਬ ਤਹਿਸੀਲਦਾਰ ਆ, ਉਹਨਾਂ ਨੂੰ ਲੈ ਕੇ ਸਰਕਾਰ ਕਾਫੀ ਸਖਤੀ ਦੇ ਵਿੱਚ ਆ। ਪੰਦਰਾਂ ਦੇ ਕਰੀਬ ਜਿਹੜੇ ਆਫੀਸਰ ਨੇ ਉਹ ਸਸਪੈਂਡ ਕੀਤੇ ਹੋਏ ਨੇ, ਦੋ ਸੌ ਪੈਂਤੀ ਦੇ ਕਰੀਬ ਜਿਹੜੇ ਤਬਾਦਲੇ ਕਰ ਦਿੱਤੇ ਗਏ ਨੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ। ਮਸਲਾ ਕਿ ਰਜਿਸਟ੍ਰੇਸ਼ਨ ਦਾ ਰੌਲਾ ਕਿ ਸਰਕਾਰ ਕਹਿੰਦੀ ਕਿ ਜੇ ਰਜਿਸਟ੍ਰੇਸ਼ਨ ਨਹੀਂ ਕਰੋਗੇ ਤੇ ਫਿਰ ਸਸਪੈਂਡ ਵੀ ਹੋਗੇ। ਤੇ ਆਖਿਰ ਇੱਕ ਕੀ ਤਹਿਸੀਲਦਾਰ ਵਾਸਤੇ ਜਾਂ ਨਾਇਬ ਤਹਿਸੀਲਦਾਰ ਵਾਸਤੇ ਰਜਿਸਟਰੀਆਂ ਦਾ ਕਰਨਾ ਜ਼ਰੂਰੀ ਆ? ਤੇ ਪੰਜਾਬ ਦਾ ਜਿਹੜੇ revenue act ਦੇ ਵਿੱਚ ਜਿਹੜਾ ਰਜਿਸਟ੍ਰੇਸ਼ਨ ਐਕਟ ਆ ਉਹ ਕੀ ਕਹਿੰਦੇ ਆ? ਇਸ ਮਸਲੇ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਰਿਟਾਇਰਡ ਪਟਵਾਰੀ ਨੇ, ਮਾਲ ਵਿਭਾਗ ਚੋਂ ਅਹੁਦੇ ਤੋਂ ਰਿਟਾਇਰ ਹੋਏ ਨੇ ਮੋਹਨ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਇਹ ਜਿਹੜਾ ਐਕਟ ਵਾ ਜੀ, ਰਜਿਸਟ੍ਰੇਸ਼ਨ ਐਕਟ ਨੂੰ ਲੈ ਕੇ, ਕਿਉਂਕਿ ਬਹੁਤ ਸਾਰਾ ਮਸਲਾ ਇਸ ਟਾਈਮ ਉਲਝਿਆ ਹੋਇਆ revenue department ਦੇ ਵਿੱਚ, ਕੀ ਇਹ ਜਿਹੜੀਆਂ ਰਜਿਸਟਰੀਆਂ ਦਾ ਕੰਮ ਆ ਜਾਂ ਰਜਿਸਟ੍ਰੇਸ਼ਨ ਦਾ ਕੰਮ ਆ ਕਿਸੇ ਵੀ ਤਰ੍ਹਾਂ ਦਾ ਜਿਹੜਾ ਰੈਵਨਿਊ ਦੇ ਨਾਲ ਜੁੜਿਆ, ਇਹ ਸਿਰਫ ਤੇ ਸਿਰਫ ਕੀ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਹੀ ਕਰ ਸਕਦੇ ਨੇ ਕਿ ਜਾਂ ਉਹ ਇਹ ਕੰਮ ਨਹੀਂ ਕਰ ਸਕਦੇ?
ਭੁੱਲਰ ਸਾਹਿਬ, ਗੱਲ ਇਹ ਹੈ ਵੀ ਜਿਹੜਾ ਰਜਿਸਟ੍ਰੇਸ਼ਨ ਦਾ ਵਰਕ ਹੈ ਨਾ ਇਹ ਐਕਸਟਰਾ ਵਰਕ ਹੈ ਰੈਵਨਿਊ ਅਫਸਰਾਂ ਵਾਸਤੇ ਤਾਂ ਜਿਵੇਂ ਕਿ ਇਲੈਕਸ਼ਨ ਦਾ ਕੰਮ ਇਹਨਾਂ ਤੋਂ ਲਿਆ ਜਾਂਦਾ, ਉਸ ਤਰ੍ਹਾਂ ਇਹ ਐਕਸਟਰਾ ਵਰਕ ਹੈ ਇਹ ਰਜਿਸਟ੍ਰੇਸ਼ਨ ਮੈਨੂਅਲ ਦੇ ਮਤਲਬ ਚੈਪਟਰ ਪੰਦਰਾਂ ਤੇ ਸੋਲਾਂ ਦੇ ਮੁਤਾਬਕ, ਪਹਿਰੇ ਦੇ ਮੁਤਾਬਕ ਜਿਹੜਾ ਜੇ ਮਤਲਬ ਕਿਸੇ ਤਹਿਸੀਲਦਾਰ ਕੋਲੇ ਉਹ ਆਪਣਾ ਇੰਤਕਾਲਾਂ ਦਾ ਵੀ ਕੰਮ ਕਰਦਾ, ਹੋਰ ਰੈਵਨਿਊ ਦੇ ਕੰਮ ਕਰਦਾ, ਜਿਵੇਂ ਗਿਰਦਾਵਰੀਆਂ ਹੋ ਗਈਆਂ, ਤਕਸੀਮਾਂ ਹੋ ਗਈਆਂ ਜੇ ਅਗਰ ਉਹ ਰਜਿਸਟ੍ਰੇਸ਼ਨ ਦਾ ਕੰਮ ਕਰੇਗਾ ਤਾਂ ਸਰਕਾਰ ਦੇ ਰਜਿਸਟ੍ਰੇਸ਼ਨ ਮੈਨੂਅਲ ਦੇ ਮੁਤਾਬਕ ਉਹਨੂੰ ਜਿੰਨੀ ਉਹਦੀ ਰਜਿਸਟ੍ਰੇਸ਼ਨ ਫੀਸ ਉਹ ਇਕੱਠੀ ਕਰਦਾ ਮਹੀਨੇ 'ਚ ਉਹਦਾ ਦਸ ਪਰਸੈਂਟ ਉਹਨੂੰ ਦੇਣਾ ਹੁੰਦਾ
ਜੀ, ਜੀ, ਜੀ। ਜੀ, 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 ਜੀ,
ਜਿਹੜਾ ਕਿ ਨਹੀਂ ਦਿੱਤਾ ਜਾ ਰਿਹਾ।
ਨਹੀਂ, ਉਹ ਸੈਲਰੀ ਦੇ ਨਾਲ ਹੁੰਦਾ ਕਿ ਸੈਲਰੀ ਤੋਂ ਅਲੱਗਾ ਹੁੰਦਾ ਜੀ ਦਸ ਪਰਸੈਂਟ?
ਉਹ ਅਨਰੇਰੀਅਮ ਹੈ ਜੀ, ਉਹ ਭੱਤਾ ਹੈ, ਐਕਸਟਰਾ ਭੱਤਾ ਹੈ ਉਹ।
ਅੱਛਾ, ਐਕਸਟਰਾ ਭੱਤਾ ਜੀ।
ਉਹ ਐਕਸਟਰਾ ਭੱਤਾ ਹੈ ਜੀ। ਉਹ ਉਹਨਾਂ ਨੇ ਜਿੰਨੇ ਮਹੀਨੇ ਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਹੁੰਦੀ ਹੈ, ਜਿੰਨਾ ਉਹਦਾ ਬਿੱਲ ਬਣ ਗਿਆ, ਜਿੰਨੀ ਰਜਿਸਟ੍ਰੇਸ਼ਨ ਕਰਤੀ, ਮੰਨ ਲਓ ਦਸ ਲੱਖ ਦੀ ਰਜਿਸਟ੍ਰੇਸ਼ਨ ਕਰਤੀ, ਤਾਂ ਉਹਨੇ ਆਪਣਾ ਇੱਕ ਲੱਖ ਰੁਪਏ ਦਾ ਬਿੱਲ ਬਣਾ ਕੇ ਰਜਿਸਟਰਾਰ ਨੂੰ ਭੇਜਣਾ, ਮਤਲਬ ਡਿਪਟੀ ਕਮਿਸ਼ਨਰ ਡਿਸਟ੍ਰਿਕਟ ਨੂੰ ਭੇਜਣਾ ਉਹਨੇ ਫਿਰ ਉਹ ਬਿੱਲ ਸਾਰੀਆਂ ਤਹਿਸੀਲਾਂ ਦੇ ਜਿੰਨੇ ਬਿੱਲ ਆ ਜਾਣਗੇ ਉਹ ਰਜਿਸਟਰਾਰ ਨੇ ਇਕੱਠਾ ਕਰਕੇ ਭੇਜਣਾ ਹੁੰਦਾ ਖਜ਼ਾਨੇ ਨੂੰ ਵੀ ਆਹ ਬੰਦੇ ਨੇ ਆਹ ਕਲੈਕਸ਼ਨ ਕੀਤੀ ਆ, ਇਹਦਾ ਆਹ ਆਨਰੇਰੀਅਮ ਬਣਦਾ ਤੇ ਇਹਦੇ ਅਕਾਊਂਟ ਦੇ ਵਿੱਚ ਇਹ ਪਾਇਆ ਜਾਵੇ ਪੇ ਦੇ ਨਾਲ, ਜਿਹੜੀ ਕਿ ਇਹ ਪ੍ਰੈਕਟਿਸ ਨਹੀਂ ਹੋ ਰਹੀ।
ਜੀ, ਜੀ। ਜੀ, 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 ਅੱਛਾ ਜੀ। ਨਹੀਂ, ਇਹ ਇਹ ਮਿਲ ਇਹ ਜ਼ਰੂਰੀ ਹੈ ਜੀ ਮਿਲਣਾ ਜੀ ਦਸ ਪਰਸੈਂਟ ਟੋਟਲ ਰਜਿਸਟ੍ਰੇਸ਼ਨ ਦਾ?
ਰਜਿਸਟ੍ਰੇਸ਼ਨ ਤਾਂ ਮੈਨੂਅਲ 'ਚ ਲਿਖਿਆ ਹੈ ਜੀ, ਰਜਿਸਟ੍ਰੇਸ਼ਨ ਐਕਟ 'ਚ ਲਿਖੀ ਹੋਈ ਗੱਲ ਹੈ ਨਾ।
ਜੀ।
ਤੇ ਜੇ ਕੋਈ ਜ਼ਰੂਰੀ ਨਹੀਂ ਹੈਗਾ, ਜੇ ਤੁਹਾਨੂੰ ਇਹ ਲੱਗਦਾ, ਦੇਖੋ ਹੁਣ ਤਹਿਸੀਲਦਾਰਾਂ ਨੇ ਸਟ੍ਰਾਈਕ ਕੀਤੀ, ਉਹਨਾਂ ਨੇ ਸਟ੍ਰਾਈਕ ਨਹੀਂ ਕੀਤੀ, ਉਹਨਾਂ ਨੇ ਕਿਹਾ ਵੀ ਭਾਈ ਸਾਡੇ ਹੱਥ ਖੜੇ ਨੇ, ਸਾਨੂੰ ਵਿਜੀਲੈਂਸ ਤੰਗ ਕਰਦੀ ਆ, ਅਸੀਂ ਨਹੀਂ ਰਜਿਸਟ੍ਰੇਸ਼ਨ ਦਾ ਕੰਮ ਕਰਨਾ।
ਹੂੰ ਹੂੰ ਜੀ।
ਸਾਨੂੰ ਰਜਿਸਟ੍ਰੇਸ਼ਨ ਦਾ ਪੋਲੀਟੀਕਲ ਬੰਦਿਆਂ ਨੂੰ ਬਿਠਾਇਆ ਜਾ ਸਕਦਾ, ਕੋਈ ਕਿਸੇ ਨੂੰ ਬਿਠਾਉਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਉਹਦੇ ਵਿੱਚ
ਨਹੀਂ, ਮੈਂ ਇੱਕ ਹੋਰ ਮੰਨ ਲਓ ਜਿਸ ਤਰ੍ਹਾਂ ਜੀ ਮੋਹਾਲੀ ਵਰਗੇ ਸ਼ਹਿਰ ਜਾਂ ਲੁਧਿਆਣੇ ਵਰਗੇ, ਉੱਥੇ ਤੇ ਇੱਕ ਮਹੀਨੇ 'ਚ ਸੌ ਸੌ ਕਰੋੜ ਦੀ ਰਜਿਸਟ੍ਰੇਸ਼ਨ ਹੋ ਜਾਂਦੀ ਹੋਊਗੀ, ਤੇ ਕੀ ਉਹ ਫਿਰ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨੂੰ ਇੱਕ ਕਰੋੜ ਰੁਪਈਆ ਸਰਕਾਰ ਦੇ ਦਿੰਦੀ ਖਜ਼ਾਨੇ 'ਚੋਂ ਜੀ?
ਉਹ ਇਸ ਤਰ੍ਹਾਂ ਹੈ ਜੀ, ਜਿੱਥੇ ਤਾਂ ਕੱਲੀ ਸਬ ਰਜਿਸਟਰਾਰ ਦੀ ਵੱਖਰੀ ਪੋਸਟ ਕਰਤੀ, ਉਹਨੂੰ ਨਹੀਂ ਹੈ ਇਹ।
ਅੱਛਾ ਜੀ। ਓਕੇ।
ਜਿਹੜਾ ਨਾਲ ਮਤਲਬ ਇੰਤਕਾਲਾਂ ਦਾ, ਤਕਸੀਮਾਂ ਦਾ, ਗਰਦਾਵਰੀਆਂ ਦਾ, ਹੋਰ ਜਿਹਦੇ ਅੰਡਰ ਪਟਵਾਰੀ ਵੀ ਹੋਣਗੇ, ਉਹ ਕੰਮ ਕਰੇਗਾ, ਇਹ ਉਹਦੇ ਵਾਸਤੇ ਹੈ।
ਜੀ।
ਜਿਹਨੂੰ ਜਿਹਨੂੰ ਸਬ ਰਜਿਸਟਰਾਰ ਇਕੱਲੀਆਂ ਰਜਿਸਟਰੀਆਂ ਤੇ ਲਾਤਾ, ਉਹਦੇ ਵਾਸਤੇ ਨਹੀਂ ਹੈ ਇਹ।
ਉਹਦੀ ਉਹਦੀ ਜੋਬ ਪ੍ਰੋਫਾਈਲ ਹੈ, ਸਬ ਰਜਿਸਟਰਾਰ ਦੀ ਜੋਬ ਪ੍ਰੋਫਾਈਲ ਆ।
ਹਾਂ, ਉਹ ਸਬ ਰਜਿਸਟਰਾਰ ਜੇ ਇਕੱਲੇ ਸਬ ਰਜਿਸਟਰ ਨੂੰ ਰਜਿਸਟਰੀਆਂ ਤੇ ਲਾਇਆ, ਉੱਥੇ ਕੋਈ ਜ਼ਰੂਰੀ ਨਹੀਂ ਵੀ ਤਹਿਸੀਲਦਾਰ ਨੂੰ ਇਹ ਲਾਉਣਾ ਹੈ, ਉੱਥੇ ਕਿਸੇ ਵਕੀਲ ਨੂੰ ਲਾਇਆ ਜਾ ਸਕਦਾ ਹੈ।
ਜੀ। ਓਕੇ।
ਮੰਨ ਲਓ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦਾ ਕੋਈ ਬੰਦਾ ਐਡਜਸਟ ਨਹੀਂ ਹੁੰਦਾ ਤਾਂ ਉਹਨੂੰ ਸਬ ਰਜਿਸਟਰ ਲਾ ਦਿਓ ਤੁਸੀਂ ਉੱਥੇ।
ਨਹੀਂ, ਇਸ ਸੰਵਿਧਾਨ ਦੇ ਵਿੱਚ ਹੈ ਜੀ ਕਿ ਜਿਹੜੇ ਇਸ ਟਾਈਮ ਆਪਣੀਆਂ
ਬਿਲਕੁਲ ਹੈ ਜੀ, ਜੋ ਜੋ ਮੈਂ ਬੋਲ ਰਿਹਾ ਜੀ ਬਿਲਕੁਲ ਹੈ। ਲੱਗੇ ਵੀ ਨੇ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਵੀ ਲਾਏ ਸੀ ਬੰਦੇ, ਸਰਦਾਰ ਬੇਅੰਤ ਸਿੰਘ ਨੇ ਵੀ ਲਾਏ ਨੇ ਅੰਮ੍ਰਿਤਸਰ ਤੇ ਲੁਧਿਆਣੇ ਉੱਨੀ ਸੌ ਬਾਨਵੇਂ ਤਰਾਨਵੇਂ ਚ ਜਦੋਂ ਸੀਐਮ ਬਣੇ ਨੇ ਸਰਦਾਰ ਬੇਅੰਤ ਸਿੰਘ, ਉਦੋਂ ਵੀ ਲੱਗੇ ਨੇ।
ਜੀ। ਜੀ। ਹੂੰ
ਨੰਬਰ ਦੋ ਦੇ ਉੱਤੇ ਕੀ ਹੈ ਹੁਣ ਦੇਖੋ, ਆਪਾਂ ਨੂੰ ਲੱਲੀ ਲੱਲੀ ਕਰਕੇ ਮਗਰ ਨਹੀਂ ਪੈ ਜਾਣਾ ਚਾਹੀਦਾ। ਮੈਂ ਕਿਸੇ ਦਾ ਹੱਕ 'ਚ ਨਹੀਂ ਹੈਗਾ, ਠੀਕ ਹੈ।
ਜੀ।
ਸਾਡੇ ਮੈਂ ਉਸ ਜਥੇਬੰਦੀ ਦਾ ਪ੍ਰਧਾਨ ਰਿਹਾ ਜਿਹਦਾ ਮਤਲਬ ਹੱਕਾਂ ਦੀ ਖਾਤਰ ਤੇ ਅਨਿਆਂ ਦੇ ਖਿਲਾਫ ਲੜਨਾ। ਅਨਿਆਂ ਕਿਸੇ ਨਾਲ ਹੋਵੇ, ਪੱਤਰਕਾਰ ਨਾਲ ਹੋਵੇ, ਕਿਸੇ ਥਾਣੇਦਾਰ ਨਾਲ ਹੋਵੇ, ਕਿਸੇ ਐਸਪੀ ਨਾਲ ਹੋਵੇ, ਐਨੀਬਾਡੀ, ਕਿਸੇ ਨਾਲ ਅਨਿਆਂ ਹੋਵੇ, ਅਸੀਂ ਤਾਂ ਉਹਦੇ ਨਾਲ ਖੜਦੇ ਹਾਂ, ਠੀਕ ਹੈ।
ਹੂੰ ਜੀ। ਜੀ।
ਇੱਥੇ ਅਨਿਆਂ ਕੀ ਹੋਇਆ, ਦੇਖੋ ਜਿਹੜਾ ਸਾਡਾ ਰਜਿਸਟ੍ਰੇਸ਼ਨ ਐਕਟ ਹੈ ਉਹ 'ਚ ਇਹ ਗੱਲ ਪਹਿਲਾਂ ਕਲੀਅਰ ਲਿਖੀ ਹੋਈ ਸੀ ਵੀ ਜਿਹੜਾ ਖਰੀਦਦਾਰ ਹੈ ਉਹਨੇ ਪਹਿਲਾਂ ਆਪਣੀ ਤਸੱਲੀ ਕਰਨੀ ਹੈ ਵੀ ਜਿਸ ਬੰਦੇ ਤੋਂ ਮੈਂ ਇਹ ਜ਼ਮੀਨ ਲੈ ਰਿਹਾ ਸਹੀ ਹੈ, ਜਿਹੜੀ ਮੈਂ ਜ਼ਮੀਨ ਲੈ ਰਿਹਾ ਕੀ ਇਹ ਸਹੀ ਆ, ਉਹਦੀ ਫੁੱਲ ਜ਼ਿੰਮੇਵਾਰੀ, ਉਹਨੂੰ ਇੱਕ ਉਰਦੂ 'ਚ ਕਹਿੰਦੇ ਮੁਸ਼ਤਰੀ ਹੁਸ਼ਿਆਰ ਵਾਸਤੇ, ਵੀ ਉਹ ਖਰੀਦਦਾਰ ਨੇ ਸਾਰਾ ਆਪਦੀ ਤਸੱਲੀ ਕਰਨੀ ਹੈ।
ਹੂੰ ਜੀ। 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 ਜੀ।
ਰਜਿਸਟ੍ਰੇਸ਼ਨ ਰਜਿਸਟਰਾਰ ਕੋਲ ਤਾਂ ਸਿਰਫ ਜਾ ਕੇ ਉਹਨੇ ਸਟੈਂਪਾਂ ਲਵਾਉਣੀ ਹੈ, ਉਹਦੀ ਤਾਂ ਇੰਨੀ ਡਿਊਟੀ ਸੀ।
ਜੀ। ਜੀ।
ਅੱਗੇ ਤਾਂ ਇਹ ਐਕਟ ਦੇ ਵਿੱਚ ਵੀ ਕਲੀਅਰ ਸੀ ਵੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਸਬ ਰਜਿਸਟਰਾਰ ਦੀ।
ਜੀ।
ਹੁਣ ਥੋੜਾ ਜਿਹਾ ਪਿੱਛੇ ਇਹਨਾਂ ਨੇ ਉਹ ਲਾਈਨ ਪਾਤੀ ਹੈ ਇੱਕ ਵਿੱਚ ਐਕਟ ਦੇ ਵਿੱਚ ਵੀ ਉਹਦੀ ਵੀ ਜ਼ਿੰਮੇਵਾਰੀ ਹੈ ਵੀ ਰਿਕਾਰਡ ਦੇਖਣਾ ਜੇ ਵੋ।
ਜੀ। ਜੀ।
ਪਹਿਲਾਂ ਤਾਂ ਇੱਥੋਂ ਤੱਕ ਇਹ ਸੀ, ਇਹ ਕਿਹਾ ਕਰਦੇ ਸੀ ਸਾਡੇ ਮਹਿਕਮੇ ਵਾਲੇ ਅਗਲੇ ਨੂੰ ਕਹਿੰਦੇ ਵੀ ਭਾਵੇਂ ਸਾਡੇ ਕੋਲ ਡੀਸੀ ਦਫ਼ਤਰ ਦੀ ਰਜਿਸਟਰੀ ਕਰਾ ਲਾ, ਉਹ ਤਾਂ ਅਸੀਂ ਤਾਂ ਸਟਾਂਪ ਲੈਣਾ ਆ, ਤੇਰੀ ਮਰਜ਼ੀ ਵੀ ਤੈਨੂੰ ਡੀਸੀ ਦਫ਼ਤਰ ਤੇ ਕਬਜ਼ਾ ਮਿਲੂਗਾ ਉਹ ਤੂੰ ਦੇਖਣਾ।
ਜੀ। ਸਟਾਮ ਲੈਣਾ। ਜੀ ਜੀ। ਜੀ ਜੀ ਜੀ।
ਇਹ ਤਾਂ ਖਰੀਦਦਾਰ ਦੀ ਸਾਰੀ ਰਿਸਪੌਂਸਿਬਿਲਟੀ ਹੈਗੀ ਆ। ਦੇਖੋ ਬਿਆਨਾ ਲਿਖਣ ਦਾ ਮਤਲਬ ਕੀ ਹੁੰਦਾ, ਆਪਾਂ ਨੇ ਕਿਸੇ ਬੰਦੇ ਤੋਂ ਬਿਆਨਾ ਲੈ ਲਿਆ, ਬਿਆਨੇ ਦਾ ਮਤਲਬ ਇਹੀ ਹੁੰਦਾ ਵੀ ਉਹ ਆਪਦੀ ਤਸੱਲੀ ਕਰ ਲਵੇ ਕਿ ਮੈਂ ਜੀਤ ਜਿਹੜੀ ਜ਼ਮੀਨ ਖਰੀਦ ਰਿਹਾ ਸਹੀ ਆ, ਉਹਦਾ ਰਿਕਾਰਡ ਦੀ ਫਰੋਲਾ ਫਰਾਲੀ।
ਜੀ। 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 ਜੀ।
ਹੁਣ ਦੇਖੋ ਬੈਂਕ ਲੋਨ ਦਿੰਦੀ ਆ, ਉਹ ਤੀਹ ਸਾਲ ਤੱਕ ਜਾਂਦੀ ਆ, ਤੀਹ ਸਾਲ ਦੀਆਂ ਕੜੀਆਂ ਜੋੜਦੀ ਆ।
ਜੀ। ਜੀ।
ਭੁੱਲਰ ਸਾਹਿਬ ਕਹਿ ਦੇਣਾ ਬਹੁਤ ਸੁਖਾਲਾ ਇਸ ਇਸ ਸੀਟ ਤੇ ਜਦੋਂ ਬਹਿੰਦਾ ਨਾ ਬੰਦਾ, ਲੱਤਾਂ ਕੰਬਦੀਆਂ ਨੇ।
ਜੀ ਜੀ
ਮੈਂ ਮੈਂ ਰੈਵਨਿਊ ਦਾ ਜਾਣਕਾਰ ਹਾਂ।
ਬਿਲਕੁਲ ਬਿਲਕੁਲ ਜੀ।
ਜੇ ਮੈਨੂੰ ਅੱਜ ਕੋਈ ਇੱਕ ਕਰੋੜ ਰੁਪਇਆ ਮਹੀਨਾ ਵੀ ਦੇਵੇ ਨਾ, ਮੈਂ ਰਜਿਸਟਰੀਆਂ ਕਰਨੀ ਬੈਠੂਗਾ।
ਜੀ ਜੀ ਜੀ
ਉਹਦਾ ਕਾਰਨ ਕੀ ਆ? ਪੰਜ ਪੰਜ ਸੌ ਪੇਜ ਦੀਆਂ ਫਰਦਾਂ ਨੇ। ਜੇ ਉਹਨੂੰ ਸਹੀ ਮਾਇਨੇ 'ਚ ਕੋਈ ਸਬ ਰਜਿਸਟਰ ਪੜ੍ਹੇ ਤਾਂ ਸਾਰੀ ਦਿਹਾੜੀ 'ਚ ਇੱਕ ਰਜਿਸਟਰੀ ਹੋ ਸਕਦੀ ਹੈ, ਸਾਰੀ ਦਿਹਾੜੀ 'ਚ।
ਜੀ ਜੀ। ਅੱਛਾ ਜੀ।
ਇਹ ਕਰਦੇ ਆ ਦੋ ਦੋ ਸੌ ਰਜਿਸਟਰੀਆਂ, ਇਹ ਤਾਂ ਸਿੱਧੀ ਮੌਤ ਨੂੰ ਬਾਜਾਂ ਮਾਰਦੇ ਨੇ। ਮੈਂ ਤਾਂ ਇੱਕ ਦਿਨ ਕਿਸੇ ਸਬ ਰਜਿਸਟਰਾਰ ਕੋਲੇ ਪਟਿਆਲੇ ਚਲੇ ਗਿਆ ਕਿਸੇ ਰਿਸ਼ਤੇਦਾਰ ਦੀ ਰਜਿਸਟਰੀ ਕਰਾਉਣ।
ਹੂੰ
ਉਹ ਮੈਨੂੰ ਕਹਿੰਦਾ ਜੀ ਪ੍ਰਧਾਨ ਜੀ ਬੱਲੇ ਬੱਲੇ ਤੁਸੀਂ ਆ ਗਏ, ਮੇਰੀਆਂ ਆਹ ਪੰਜ ਚਾਰ ਰਜਿਸਟਰੀਆਂ ਪੜ੍ਹ ਦਿਓ।
ਹੂੰ
ਤੇ ਜਦੋਂ ਮੈਂ ਰਜਿਸਟਰੀ ਪੜ੍ਹਨ ਲੱਗਿਆ, ਜਿਹੜਾ ਬੰਦਾ ਰਜਿਸਟਰੀ ਲੈ ਕੇ ਆਇਆ, ਮੈਂ ਕਿਹਾ ਵੀ ਆਹ ਤਾਂ ਤਾਂ ਟਿਕ ਕਰਤਾ
ਜੀ ਜੀ
ਵੀ ਵੀ ਇਹ ਕੌਣ ਵੇਚਣ ਵਾਲਾ ਹੈ, ਠੀਕ ਹੈ।
ਜੀ
ਮੈਨੂੰ ਇਹ ਦੱਸ ਵੀ ਜਿਹਨੇ ਜਿਹਨੇ ਇਹ ਤੋਂ ਖਰੀਦੀ ਆ ਉਹ ਦੱਸੀ ਮੈਨੂੰ ਬੰਦਾ ਕੌਣ ਆ ਇਹਦੇ ਚ।
ਜੀ।
ਕਿ ਉਹਦੇ ਚ ਪੰਜ ਸੌ ਇੰਤਕਾਲ ਹੋਇਆ ਹੋਇਆ ਸੀਗਾ।
ਅੱਛਾ ਜੀ।
ਉਹ ਬੰਦਾ ਤਿੰਨ ਘੰਟੇ ਰਜਿਸਟਰੀ ਲਿਖਣ ਵਾਲਾ ਫਰੋਲੀ ਗਿਆ, ਉਹਨੂੰ ਬੰਦਾ ਨਹੀਂ ਲੱਭਿਆ।
ਜੀ।
ਮੈਂ ਤਹਿਸੀਲਦਾਰ ਨੂੰ ਕਿਹਾ ਉਹਨੂੰ, ਮੈਂ ਕਿਹਾ ਤੁਸੀਂ ਕੈਦ ਹੋਈ ਹੋਏ, ਇਹ ਤਾਂ ਟੈਪ ਕਰਕੇ ਕੋਈ ਵੀ ਮਤਲਬ ਦੂਜੇ ਕਿਸੇ ਖੇਵਟ ਦੇ ਐਂਟਰੀ ਇੱਥੇ ਪੈ ਜਾਵੇ, ਫਿਰ ਕੀ ਕਰੋਗੇ ਤੁਸੀਂ?
ਜੀ ਹਾਂ ਜੀ ਜੀ
ਹਾਂਜੀ ਬਿਲਕੁਲ। ਇਹ ਇਹਨਾਂ ਨਾਲ ਦੇਖੋ ਹੁਣ ਉਹਨਾਂ ਦੇ ਹੱਥ ਖੜੇ ਹੋ ਗਏ ਨੇ। ਉਹ ਜਦੋਂ ਕੰਮ ਛੱਡਣਾ ਚਾਹੁੰਦੇ ਨੇ, ਆਪਾਂ ਧੱਕੇ ਨਾਲ ਕਿਉਂ ਕਰਾਉਣਾ ਚਾਹੁੰਦੇ ਹਾਂ? ਉਹਨਾਂ ਤੋਂ ਰੈਵਨਿਊ ਦਾ ਕੰਮ ਲਓ।
ਨਹੀਂ ਜੀ
ਰੈਵਨਿਊ ਦਾ ਕੰਮ ਸਾਡਾ ਹੋ ਨਹੀਂ ਰਿਹਾ।
ਜੀ
ਸਾਡੀਆਂ ਜਮ੍ਹਾਂਬੰਦੀਆਂ ਦੇ ਪੜਤਾਲ ਕਰਨ ਦਾ ਉਹਨਾਂ ਕੋਲੇ ਸਮਾਂ ਨਹੀਂ, ਕਿਉਂਕਿ ਸਾਰੇ ਦੇ ਰਜਿਸਟ੍ਰੇਸ਼ਨ ਤੇ ਜਾਂ ਧਰਨਿਆਂ ਦੇ ਉੱਤੇ ਐਜ ਐਗਜ਼ਿਸਟ ਮੈਜਿਸਟ੍ਰੇਟ ਉਲਝੇ ਰਹਿੰਦੇ ਸਾਰਾ ਦਿਨ।
ਜੀ
ਦੇਖੋ ਐਗਜ਼ੈਕਟਿਵ ਮੈਜਿਸਟ੍ਰੇਟ ਮਤਲਬ ਧਰਨਾ ਲੱਗਿਆ ਕਿਤੇ, ਜ਼ਰੂਰੀ ਹੈ ਬਸ ਤਹਿਸੀਲਦਾਰ ਨੂੰ ਭੇਜਣਾ? ਉੱਥੇ ਤੁਸੀਂ ਐਸਡੀਓ ਨੂੰ ਭੇਜ ਦਿਓ, ਤੁਸੀਂ ਪ੍ਰਿੰਸੀਪਲ ਨੂੰ ਭੇਜ ਦਿਓ, ਐਗਜ਼ਿਸਟ ਮੈਜਿਸਟ੍ਰੇਟ ਦੀਆਂ ਪਾਵਰਾਂ ਜਿਹਨੂੰ ਮਰਜ਼ੀ ਦੇ ਦਿਓ।
ਜੀ ਜੀ ਜੀ
ਸਾਡਾ ਰੈਵਨਿਊ ਦਾ ਤਾਂ ਭੁੱਲਰ ਸਾਹਿਬ ਮੈਨੂੰ ਇਹ ਲੱਗਦਾ ਵੀ ਜੋ ਮੈਨੂੰ ਹਾਲਾਤ ਲੱਗ ਰਹੇ ਨੇ, ਕਿਉਂਕਿ ਅਫਸਰਾਂ ਕੋਲੇ ਤਾਂ ਰੈਵਨਿਊ ਦਾ ਕੰਮ ਦੇਖਣ ਦਾ ਟਾਈਮ ਹੀ ਹੈ ਨਹੀਂ।
ਜੀ ਟਾਈਮ। ਅੱਛਾ
ਇਹ ਤਾਂ ਰੱਬ ਆਸਰੇ ਕੰਮ ਚੱਲ ਰਿਹਾ, ਰੱਬ ਆਸਰੇ।
ਅੱਛਾ, ਜਿਵੇਂ ਤੁਸੀਂ ਇਹ ਸਮਝਾਇਆ ਕਿ ਰਜਿਸਟ੍ਰੇਸ਼ਨ ਐਕਟ ਦੇ ਵਿੱਚ ਇਹਨਾਂ ਦਾ ਕੰਮ ਕੋਈ ਲੈਣਾ ਦੇਣਾ ਨਹੀਂ ਹੈਗਾ, ਸਰਕਾਰ ਜਿਹਨੂੰ ਮਰਜ਼ੀ ਪਾਵਰਾਂ ਦੇ ਸਕਦੀ। ਜਿਵੇਂ ਇਹਨਾਂ ਨੂੰ ਜਿਵੇਂ ਇਹਨਾਂ ਨੂੰ ਦਸ ਪਰਸੈਂਟ ਮਿਲਦਾ ਟੋਟਲ ਰਜਿਸਟ੍ਰੇਸ਼ਨ ਤੇ ਹੈ ਨਾ, ਰੈਵਨਿਊ ਤੇ, ਤੇ ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਕਿ ਪ੍ਰਤਾਪ ਸਿੰਘ ਕੈਰੋਂ ਸਾਹਿਬ ਵੇਲੇ ਜਾਂ ਬੇਅੰਤ ਸਿੰਘ ਸਾਹਿਬ ਵੇਲੇ ਉਹਨਾਂ ਨੇ ਪੋਲੀਟੀਕਲ ਲੀਡਰ ਲੀਡਰਾਂ ਨੂੰ ਵੀ ਲਾ ਦਿੱਤਾ ਸੀ, ਉੱਥੇ ਫਿਰ ਕਿੰਨੀ ਕਮਿਸ਼ਨ ਮਿਲਦੀ ਹੈਗੀ ਜੀ?
ਬਿਲਕੁਲ ਦੇ ਸਕਦੀ ਹੈ ਜੀ। ਹਾਂਜੀ ਹਾਂਜੀ ਹਾਂ ਹਾਂ, ਗੁੱਡ ਪੁਆਇੰਟ। ਉਹ ਤੇ ਹੈਗਾ ਜੀ ਵਨ ਥਰਡ, ਇਹ ਪੋਲੀਟੀਕਲ ਬੰਦੇ ਨੂੰ ਲਾਉਂਦੇ ਨੇ, ਉਹਦਾ ਰਜਿਸਟ੍ਰੇਸ਼ਨ ਦਾ ਵਨ ਥਰਡ ਹੈ।
ਜੀ ਮੰਨ ਲਓ ਜੇ ਉਹ ਮਹੀਨੇ ਦੀ ਦਸ ਲੱਖ ਦੀ ਹੁੰਦੀ ਤੇ ਉਹਨੂੰ ਕਿੰਨਾ ਮਿਲੂ?
ਇਹ
ਤੀਹ ਹਜ਼ਾਰ ਜੀ?
ਨਹੀਂ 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 ਉਹ ਦਸ ਲੱਖ ਚੋਂ ਸਾਢੇ ਤਿੰਨ ਲੱਖ ਜੀ, ਤਿੰਨ ਲੱਖ ਤੀਹ ਹਜ਼ਾਰ, one third ਹੈ ਉਹਦਾ ਜੀ।
ਅੱਛਾ ਅੱਛਾ one third one third okay okay ਜੀ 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 ਜੀ
ਠੀਕ ਹੈ। ਇਹ ਤਾਂ ਸਰਕਾਰ ਕਿਉਂ ਇਹਨਾਂ ਨਾਲ ਖਹਿ ਰਹੀ ਹੈ, ਕਿਉਂ ਇਹਨਾਂ ਨੂੰ ਤੰਗ ਕਰੇ? ਹੁਣ ਮੇਰੀ ਗੱਲ ਸੁਣੋ, ਇਹ ਕੋਈ ਕੋਈ ਇਨਸਾਨੀਅਤ ਵਾਲੀ ਗੱਲ ਥੋੜਾ ਵੀ ਤੁਸੀਂ ਚੱਕ ਕੇ ਕੁੜੀਆਂ ਨੂੰ ਤਿੰਨ ਤਿੰਨ ਸੌ ਕਿਲੋਮੀਟਰ ਤੇ ਮਾਰਿਆ।
ਜੀ ਜੀ
ਦੇਖੋ ਫਿਰ ਜੇ ਹੁਣ ਸੀ ਐਸ ਆਰ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਐਡੀ ਦੂਰ ਟ੍ਰਾਂਸਫਰ ਕਰਨੀ ਉਹਨੂੰ ਜਾਣ ਦੇ ਵੀ ਸੱਤ ਦਿਨ ਨੇ।
ਹੂੰ ਹੂੰ
ਕਿਤੇ ਕੋਈ ਰੈਜ਼ੀਡੈਂਸ ਦਾ ਪ੍ਰਬੰਧ ਨਹੀਂ ਹੈ ਕਿਤੇ ਜਾ ਕੇ ਰਹਿਣ ਨੂੰ।
ਜੀ।
ਅੱਜ ਤੁਸੀਂ ਇੱਕ ਕੁੜੀ ਦੀ ਟ੍ਰਾਂਸਫਰ ਕਰਦੇ, ਤੁਸੀਂ ਮੰਨ ਲਓ ਤੁਹਾਡੀ ਉਹ ਧੀ ਹੋਵੇ, ਮੇਰੀ ਭੈਣ ਹੋਵੇ, ਉਹਨੂੰ ਅੱਜ ਤਿੰਨ ਸੌ ਕਿਲੋਮੀਟਰ ਤੇ ਬਦਲਾ ਕੋਈ ਜਾਣ ਨਹੀਂ ਪਛਾਣ ਨਹੀਂ ਉੱਥੇ।
ਜੀ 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 ਜੀ
ਆਪਾਂ ਕਹਿੰਦਾ ਜੀ ਤੁਰੰਤ ਜਾ ਕੇ ਜੁਆਇਨ ਕਰੋ, ਜਦੋਂ ਕਿ ਸਾਡੀ ਸਿਵਲ ਸਰਵਿਸ ਰੂਲ ਕਹਿ ਰਹੇ ਨੇ ਵੀ ਸੱਤ ਦਿਨ ਨੇ ਉੱਥੇ ਜਾਣ ਦੇ।
ਜੀ।
ਤੁਸੀਂ ਸਮਾਨ ਵੀ ਪੈਕ ਕਰਨਾ, ਤੁਸੀਂ ਘਰ ਵੀ ਦੇਖਣਾ, ਉਹਦੀ ਸਫਾਈ ਵੀ ਕਰਾਉਣੀ ਆ, ਉਹਦੇ ਸੱਤ ਦਿਨ ਨੇ ਜੀ ਜੁਆਇਨਿੰਗ ਦੇ।
ਹੂੰ ਹੂੰ ਜੀ ਜੀ ਜੀ।
ਪਰ ਇਹ ਪਤਾ ਨਹੀਂ ਇੰਨਾ ਹੁਣ ਧੱਕਾ ਕਿਉਂ, ਮੈਂ ਇਹਨਾਂ ਤੋਂ ਕੀ ਕੱਢਣਾ ਚਾਹੁੰਦੇ ਨੇ? ਜੇ ਉਹ ਕੰਮ ਨਹੀਂ ਕਰਨਾ ਚਾਹੁੰਦੇ ਯਾਰ, ਪਬਲਿਕ ਸਾਡੇ ਕੋਲ ਇੰਨੀ ਦੁਨੀਆ ਪੜ੍ਹੀ ਲਿਖੀ ਫਿਰਦੀ, ਲਾ ਦੋ ਸਬ ਰਜਿਸਟਰ,
ਸਬ ਜੀ ਸਬ ਰਜਿਸਟਰਾਰ ਦੀ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋਣੀ ਚਾਹੀਦੀ ਜੀ।
ਕੋਈ ਜ਼ਰੂਰੀ ਨਹੀਂ ਜੀ, ਉਹ ਤਾਂ ਸਿਰਫ ਰਜਿਸਟਰ ਹੀ ਕਰਨਾ ਵਾਕਾ,
ਜੀ ਜੀ।
ਪੋਲੀਟੀਕਲ ਬੰਦੇ ਵਾਸਤੇ ਤਾਂ ਕੋਈ ਹੈ ਹੀ ਨਹੀਂ ਉਹ।
ਜੀ ਜੀ ਜੀ।
ਯਾਰ ਜੇ ਮੰਤਰੀ ਇੱਕ ਪੰਜ ਪੜ੍ਹਿਆ ਹੋ ਸਕਦਾ, ਪੰਜ ਪੜ੍ਹਿਆ ਸਾਡਾ ਹਿੰਦੁਸਤਾਨ ਦਾ ਰਾਸ਼ਟਰਪਤੀ ਲੱਗ ਸਕਦਾ, ਤੇ ਸਬ ਰਜਿਸਟਰ ਕਿਉਂ ਨਹੀਂ ਲੱਗ ਸਕਦਾ? ਉਹਨੇ ਕਰਨਾ ਕੀ ਆ?
ਜੀ।
ਸਾਰੀ ਜ਼ਿੰਮੇਵਾਰੀ ਤਾਂ ਹੈਗੀ ਜਿਹਨੇ ਜ਼ਮੀਨ ਖਰੀਦੀ ਆ ਉਹਦੀ ਆ, ਉਹਨੇ ਦੇਖਣਾ ਵੀ ਜਿਹੜੀ ਚੀਜ਼ ਮੈਂ ਲੈ ਰਿਹਾ, ਪੈਸੇ ਲਾ ਰਿਹਾ, ਮੈਨੂੰ ਮਿਲੂ ਕਿ ਨਹੀਂ ਮਿਲੂ।
ਜੀ। ਜੀ ਜੀ।
ਠੀਕ ਨਹੀਂ ਗੱਲ?
ਪਰ ਫਿਰ ਮੰਨ ਲਓ ਜੇ ਵਨ ਥਰਡ ਲੈਣਗੇ, ਜੇ ਸਰਕਾਰ ਮੰਨ ਲਓ ਆਪਣੇ ਕਰੀਬ ਮੰਨ ਕੇ ਚੱਲੋ ਡੇਢ ਸੌ ਦੇ ਕਰੀਬ ਤਹਿਸੀਲਾਂ ਤੇ ਸਬ ਤਹਿਸੀਲਾਂ ਹੈਗੀਆਂ ਨੇ ਜੀ, ਜੇ ਸਰਕਾਰ ਡੇਢ ਸੌ ਬੰਦਾ ਐਡਜਸਟ ਕਰਦੀ ਹੈ ਤੇ ਸਰਕਾਰ ਕਿਵੇਂ ਦੇ ਦਿਆ ਕਰੂਗੀ ਹਰ ਤਹਿਸੀਲ ਦੇ ਵਿੱਚ ਤਿੰਨ ਲੱਖ ਰੁਪਈਆ ਇਹਨਾਂ ਨੂੰ ਪੋਲੀਟੀਕਲ ਲੀਡਰਾਂ ਨੂੰ?
ਹੂੰ
ਉਹ ਕਹੂਗਾ ਕਿ ਫਿਰ ਤੇ ਮਿਨਿਸਟਰ ਬੰਦੇ ਚੰਗਾ ਸਬ ਰਜਿਸਟਰਾਰ ਲੱਗੋ, ਸਾਲ ਦਾ ਕਰੋੜ ਰੁਪਈਆ ਜੇਬ 'ਚ ਪਿਆ ਕਰੂ।
ਉਹ ਭਾਈ ਐਕਟ 'ਚ ਸੋਧ ਕਰ ਲਓ, ਉਹਨੂੰ ਵਨ ਥਰਡ ਤੋਂ ਵਨ ਟੈਨ ਕਰ ਲਓ।
ਜੀ ਜੀ।
ਠੀਕ ਨਹੀਂ ਗੱਲ?
ਆ ਜਾਂ ਲਮਸਮ ਉੱਕਾ ਪੁੱਕਾ ਕਰ ਲਓ, ਮਹੀਨੇ ਦਾ ਡੇਢ ਲੱਖ ਦੋ ਲੱਖ ਪੱਕਾ ਕਰ।
ਇਹ ਤਾਂ ਮੈਂ ਨਾ ਇਹ ਮੈਂ ਇਹ ਮੇਰੀ ਸਬ ਰਜਿਸਟਰ ਆਪਣੇ ਚੀਫ ਮਿਨਿਸਟਰ ਆਪਣੇ ਜਿਹੜੇ ਚੀਮਾ ਸਾਹਿਬ ਨੇ ਫਾਈਨਾਂਸ ਮਿਨਿਸਟਰ, ਇਹ ਸੀ ਬੈਠੇ ਸੀ ਜੀ ਅੱਜ ਚੀਫ ਸੈਕਟਰੀ ਸਾਹਿਬ ਨੇ, ਉਸ ਦਿਨ ਐਫ ਸੀ ਆਰ ਜੁਆਇਨ ਕਰੇ ਸੀਗੇ, ਇਹ ਦਸ ਸਤੰਬਰ ਦੋ ਹਜ਼ਾਰ ਬਾਈ ਦੀ ਗੱਲ ਆ।
ਹੂੰ ਜੀ। ਹੂੰ ਜੀ।
ਮੈਂ ਉੱਥੇ ਐਜ ਏ ਕਾਨੂੰਨ ਦਾ ਪ੍ਰਧਾਨ, ਮੈਂ ਕਿਹਾ ਜੀ ਉੱਥੇ ਗੱਡੀਆਂ ਮੰਗਦੇ ਸੀ ਸਬ ਰਜਿਸਟਰਾਰ ਤੇ ਆਪਣੇ ਤਹਿਸੀਲਦਾਰ ਸਾਰੇ।
ਹੂੰ ਹੂੰ ਹੂੰ
ਉਹ ਮੈਂ ਕਿਹਾ ਤੁਸੀਂ ਗੱਡੀਆਂ ਕਿਉਂ ਮੰਗਦੇ ਹੋ? ਮੈਂ ਤਾਂ ਇਹਨਾਂ ਦੇ ਧਰਨੇ 'ਚ ਜਾ ਕੇ ਬੋਲਿਆ ਇਹ ਗੱਲ।
ਜੀ।
ਮੈਂ ਕਿਹਾ ਤੁਸੀਂ ਲੋਕਾਂ ਤੋਂ ਤੋਏ ਤੋਏ ਕਰਾਉਂਦੇ ਹੋ, ਤੁਸੀਂ ਆਪਦਾ ਦਸ ਪਰਸੈਂਟ ਕਿਉਂ ਨਹੀਂ ਲੈਂਦੇ ਵੀ?
ਜੀ ਜੀ।
ਮੈਂ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਧਰਨੇ 'ਚ ਬੋਲ ਕੇ ਆਇਆ ਇਹ ਗੱਲ ਵੀ ਭਾਈ ਤੁਸੀਂ ਆਪਣਾ ਦਸ ਪਰਸੈਂਟ ਲਓ, ਜਦੋਂ ਤੁਹਾਨੂੰ ਐਕਟ ਆਗਿਆ ਦਿੰਦੇ, ਤੁਸੀਂ ਉਸ ਪਾਸੇ ਨੂੰ ਕਿਉਂ ਨਹੀਂ ਤੁਰਦੇ?
ਜੀ ਜੀ ਜੀ।
ਤੁਸੀਂ ਕਦੇ ਗੱਡੀਆਂ ਮੰਗਦੇ ਹੋ, ਕਦੇ ਕੁਛ ਮੰਗਦੇ ਹੋ, ਸਾਨੂੰ ਲੋੜ ਹੀ ਨਹੀਂ ਕਾਸੇ ਦੀ, ਤੁਸੀਂ ਆਪਣਾ ਦਸ ਪਰਸੈਂਟ ਲਓ।
ਹੂੰ ਹੂੰ ਜੀ ਜੀ।
ਤੇ ਉਸ ਪਾਸੇ ਨੂੰ ਕੋਈ ਨਹੀਂ ਮਤਲਬ ਤੁਰਿਆ ਹੈਗਾ।
ਜੀ।
ਹਾਂਜੀ, ਹੋਰ ਕੋਈ ਸਵਾਲ ਤੁਹਾਡਾ?
ਤੇ ਇਹ ਜਿਹੜੇ ਮੰਨ ਲਓ ਸ਼ਾਇਦ ਫਿਰ ਸਰਕਾਰ ਕਹਿੰਦੀ ਵੀ ਤਹਿਸੀਲਦਾਰਾਂ ਨੂੰ ਜਾਂ ਜਿਹੜੇ ਰਜਿਸਟਰੀਆਂ ਕਰਦੇ ਨੇ ਰਜਿਸਟਰੀਆਂ ਦੇ ਕੰਮ, ਵੀ ਜੇ ਸਰਕਾਰ ਨਹੀਂ ਦਸ ਪਰਸੈਂਟ ਦਿੰਦੀ, ਦਸ ਪਰਸੈਂਟ ਸਰਕਾਰ ਨਹੀਂ ਦਿੰਦੀ ਤੇ ਦਸ ਪਰਸੈਂਟ ਉੱਪਰੋਂ ਬਣਾ ਲੈਂਦੇ, ਫਿਰ ਰੌਲਾ ਤੇ ਇੱਥੇ ਹੀ ਹੈ ਨਾ ਫਿਰ ਜੀ।
ਹਾਂ ਸੱਚ ਆਪਣੀ ਹਾਂਜੀ ਹਾਂਜੀ, ਉਹ ਉਹ ਤਾਂ ਫਿਰ ਗਲਤ ਹੈ ਨਾ ਗੱਲ, ਉਹ ਕੋਈ ਚੰਗੀ ਗੱਲ ਥੋੜ੍ਹਾ ਆ।
ਹੂੰ ਹੂੰ
ਤੁਸੀਂ ਆਪਣਾ ਹੱਕ ਲਵੋ। ਜੇ ਮੈਂ ਤਾਂ ਮੰਨ ਲਓ ਰਿਟਾਇਰ ਹੋ ਗਿਆ ਪਹਿਲਾਂ ਤੇਈ 'ਚ, ਮੇਰਾ ਇਹ ਚੈਲੰਜ ਸੀਗਾ ਵੀ ਜਿੱਦੇ ਮੈਂ ਸਬ ਰਜਿਸਟਰਾਰ ਲੱਗ ਗਿਆ, ਮੈਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਮੇਰਾ ਤਾਂ ਪੰਗਾ ਪੈ ਗੱਲ ਆ।
ਜੀ।
ਮੈਂ ਕਹਿਣਾ ਵੀ ਰੱਖੋ ਉਰੇ ਜਿੰਨਾ ਮੇਰਾ ਦਸ ਪਰਸੈਂਟ ਬਣਦਾ।
ਜੀ ਜੀ ਜੀ। ਹੂੰ ਪਰ ਇਹ ਜਿਹੜੀ ਜਿਹੜੀ ਇਹ ਰੈਵਨਿਊ ਅਫਸਰ ਲੜ ਰਹੇ ਨੇ ਵੀ ਕਰਪਟ ਬੰਦਿਆਂ ਦੇ ਪਿੱਛੇ ਲੜ ਰਹੇ ਨੇ, ਤੇ ਉਹ ਫਿਰ ਦਸ ਪਰਸੈਂਟ ਦਸ ਪਰਸੈਂਟ ਪਿੱਛੇ ਕਿਉਂ ਨਹੀਂ ਲੜਦੇ ਹੈਗੇ?
ਠੀਕ ਨੀ? ਇਹ ਇਹ ਸਰ ਬਿਲਕੁਲ ਤੁਹਾਡਾ ਵਧੀਆ ਪੁਆਇੰਟ ਆ। ਮੈਂ ਕਹਿਣਾ ਉਹਨਾਂ ਨੂੰ ਵੀ ਇਹ ਲੜਨਾ ਚਾਹੀਦਾ, ਪਰ ਉਹ ਲੜਾਈ ਸੱਚੀ ਲੜ ਰਹੇ ਨੇ ਜੀ। ਦੇਖੋ ਹੁਣ ਬੰਦੇ ਨੇ ਆ ਕੇ ਰਜਿਸਟਰੀ ਕਰਾ ਲਈ, ਉਹ ਕੀ ਦੇਖੂਗਾ?
ਜੀ
ਆਧਾਰ ਕਾਰਡ ਦੇਖੂਗਾ ਤੇ ਪੈਨ ਕਾਰਡ ਦੇਖੂ, ਇਹ ਤੋਂ ਵੱਧ ਕੇ ਹੋਰ ਕੀ ਦੇਖੂ ਉਹ?
ਜੀ ਜੀ ਜੀ
ਉਹ ਤਾਂ ਹੁਣ ਜਦੋਂ ਇਹ ਉਹਦੇ ਨੋਟਿਸ 'ਚ ਆਈ ਹੈ ਗੱਲ ਸਬ ਰਜਿਸਟਰਾਰ ਦੇ, ਉਹਨੇ ਕੰਪਲੇਂਟ ਕਰਤੀ ਡੀਸੀ ਨੂੰ, ਡੀਸੀ ਨੇ ਇਨਕੁਆਇਰੀ ਕਰਾ ਕੇ ਰਿਪੋਰਟ ਭੇਜਤੀ ਸੀਪੀ ਨੂੰ ਵੀ ਪਰਚਾ ਦਰਜ ਕਰੋ ਜੀ ਉਹ ਬੰਦੇ ਤੇ।
ਜੀ ਜੀ
ਉਹ ਬੰਦਾ ਕੰਪਲੇਨੈਂਟ ਹੈ, ਕੰਪਲੇਨੈਂਟ ਤੇ ਵਿਜੀਲੈਂਸ ਜਿਹੜੀ ਹੈ ਪਰਚਾ ਦਰਜ ਕਰ ਰਹੀ ਹੈ। ਮੈਂ ਤਾਂ ਹੋਰ ਕਹਿਣਾ ਇੱਕ ਕੰਮ, ਡੀਐਸਪੀ ਬਹੁਤ ਨੇ ਹੁਣ ਸਾਡੇ ਕੋਲ, ਵਿਜੀਲੈਂਸ ਦਾ ਕੋਈ ਐਡਾ ਕੰਮ ਨਹੀਂ ਹੁੰਦਾ, ਉਹਦਾ ਰੇਟ ਕੋਈ ਕਿਸੇ ਮਹੀਨੇ ਖੰਡ 'ਚ ਇੱਕ ਅੱਧੀ ਹੁੰਦੀ ਹੈ, ਤੇ ਉਹਨਾਂ ਨੂੰ ਕਿਉਂ ਨਹੀਂ ਦੇ ਦਿੰਦੇ ਇਹ?
ਜੀ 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 ਹੂੰ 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 ਜੀ ਜੀ ਜੀ
ਡਿਪਟੀਆਂ ਨੂੰ ਮਤਲਬ ਦਿੱਤਾ ਜਾ ਸਕਦਾ ਚਾਰਜ, ਕੋਈ ਵੱਡੀ ਗੱਲ ਨਹੀਂ,
ਜੀ ਜੀ ਜੀ।
ਨਾਲੇ ਪਤਾ ਲੱਗ ਜੂ ਉੱਥੇ।
ਇਹ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਵੀ ਇਹੋ ਹੀ ਰਜਿਸਟ੍ਰੇਸ਼ਨ ਦੀ ਹੈ ਜੀ ਐਕਟ?
ਵੀਰ ਜੀ ਗੱਲ ਇਹ ਹੈ, ਇਹ ਰਜਿਸਟ੍ਰੇਸ਼ਨ ਵਾਲਾ ਜਿਹੜਾ ਪੰਗਾ ਇਹ ਜ਼ਿਆਦਾ ਹੈਗਾ ਹਰਿਆਣੇ 'ਚ ਪੰਜਾਬ 'ਚ, ਬਾਕੀ ਸਟੇਟਾਂ ਦੇ ਤਾਂ ਜ਼ਮੀਨ ਹੈ ਸਰਕਾਰਾਂ ਦੀਆਂ ਜ਼ਿਆਦਾ ਨੇ, ਉੱਥੇ ਤਾਂ ਮੁਜ਼ਾਹਰੇ ਬੈਠੇ ਨੇ ਸੀ।
ਜੀ
ਆਂਧਰਾ ਪ੍ਰਦੇਸ਼ ਦੀ ਗੱਲ ਚੱਲੀ, ਸਾਡੀ ਮੀਟਿੰਗ ਹੋਈ ਇੱਕ ਵਾਰੀ, ਸਾਨੂੰ ਦੱਸਿਆ ਜਿਹੜੇ ਸਾਡੇ ਬੰਦੇ ਉੱਥੇ ਸਾਨੂੰ ਵੀ ਭੇਜਣ ਲੱਗੇ ਸੀ ਡੈਪੂਟੀ ਮਤਲਬ ਕੋਈ ਟੂਰ ਦੇ ਉੱਤੇ, ਉਹਨਾਂ ਨੇ ਰਜਿਸਟ੍ਰੇਸ਼ਨ ਸਾਰਾ ਕੰਮ ਇੱਕ ਸਾਲ ਰੋਕਿਆ ਜੀ।
ਜੀ ਜੀ ਜੀ
ਜਦੋਂ ਉਹਨਾਂ ਨੇ ਸਾਰਾ ਕੁਝ ਆਨਲਾਈਨ ਕਰਿਆ ਨਾ ਸਿਸਟਮ, ਇਹ ਇੱਕ ਸਾਲ ਉੱਥੇ ਕੋਈ ਰਜਿਸਟਰੀ ਨਹੀਂ ਹੋਈ ਆਂਧਰਾ ਪ੍ਰਦੇਸ਼ ਤੇ ਤਾਮਿਲਨਾਡੂ 'ਚ, ਉਹ ਕਿਉਂਕਿ ਉੱਥੇ ਇੰਨੀ ਰਜਿਸਟ੍ਰੇਸ਼ਨ ਦਾ ਵਰਕ ਹੈ ਹੀ ਨਹੀਂਗਾ।
ਜੀ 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 ਜੀ।
ਇਹ ਇੱਥੇ ਹੀ ਜ਼ਿਆਦਾ ਹੈ ਸਾਰੇ ਆਪਣੇ ਸਿਸਟਮ 'ਚ, ਪੁਰਾਣਾ ਹੀ ਚੱਲਿਆ ਆ ਰਿਹਾ ਅੰਗਰੇਜ਼ਾਂ ਦੇ ਟਾਈਮ ਦਾ, ਅਠਾਰਾਂ ਸੌ ਸਤਾਸੀ ਵਾਲੇ ਸਿਸਟਮ ਹੀ ਸਾਡੇ ਚੱਲੇ ਆ ਰਹੇ ਨੇ।
ਪਰ ਇਹ ਵੀ ਹੈ ਨਾ ਕਿ ਨਿੱਕੇ ਫਰਦ ਲੈਣ ਦੇ ਚੱਕਰ 'ਚ, ਇੰਤਕਾਲ ਕਰਾਉਣ ਦੇ ਚੱਕਰ 'ਚ, ਭਾਰ ਤੋਲ ਲੈਣ ਤੇਰਾਂ ਸਾਲ ਲੈਣ ਦੇ ਵਿੱਚ ਇਹ revenue department ਉੱਤੇ ਬਦਨਾਮ ਬਹੁਤ ਨਾ, ਰਿਸ਼ਵਤ ਤੋਂ ਬਗੈਰ ਗੱਲ ਵੀ ਨਹੀਂ ਚੱਲਦੀ ਹੈਗੀ ਜੀ।
ਕਿਹੜਾ ਕੋਈ ਭੁੱਲਰ ਸਾਹਿਬ ਸਾਡੀ ਅਠਾਰਾਂ ਸੌ ਸਤਾਸੀ ਦਾ ਸੈਟਲਮੈਂਟ ਹੋਇਆ ਹੋਇਆ, ਜਦ ਕਿ ਉਹਦੀ ਮਿਆਦ ਸੀ ਵੀ ਚਾਲੀ ਸਾਲ ਬਾਅਦ ਫੇਰ ਹੋਣਾ ਸੀ ਉਹ।
ਜੀ ਜੀ
ਕਦੋਂ ਦਾ ਅਠਾਰਾਂ ਸੌ ਸਤਾਸੀ ਲੰਘ ਗਿਆ, ਉੱਨੀ ਸੌ ਵਾਲਾ ਵੀ ਸਾਰਾ ਲੰਘ ਗਿਆ, ਕਿਸੇ ਦਾ ਉਸ ਪਾਸੇ ਧਿਆਨ ਹੀ ਹੈ ਨਹੀਂ ਗਾ।
ਜੀ ਜੀ
ਇਹ ਤਾਂ ਹੁਣ ਵੀਹ ਵੀਹ ਸਾਲ ਦੀਆਂ ਤਾਂ ਜਮ੍ਹਾਂ ਬੰਦੀਆਂ ਦਾਖਲ ਨਹੀਂ ਹੋਈਆਂ ਲੁਧਿਆਣੇ 'ਚ, ਕਿਸੇ ਦਾ ਧਿਆਨ ਹੈ ਉਸ ਪਾਸੇ ਵੀ ਉੱਥੇ ਚਾਰ ਬੰਦੇ ਹੋਰ ਵੱਧ ਲਾ ਦਈਏ, ਉੱਥੇ ਪਟਵਾਰੀ ਵੱਧ ਲਾ ਦਈਏ ਤਾਂ ਕਿ ਉੱਥੇ ਲੋਕਾਂ ਦਾ ਇੰਤਕਾਲ ਨਹੀਂ ਲੱਭ ਰਿਹਾ, ਕੋਈ ਹੋਰ ਨਹੀਂ ਲੱਭ ਰਿਹਾ, ਕੋਈ ਮਿਲ ਜਾਏ, ਉਸ ਪਾਸੇ ਤਾਂ ਧਿਆਨ ਹੀ ਹੈ ਨਹੀਂ ਕਿਸੇ ਦਾ।
ਜੀ ਜੀ ਜੀ
ਹੁਣ ਆਪਾਂ ਇੱਕ ਬੰਦੇ ਨੂੰ ਦੱਬੀ ਜਾਂਦੇ ਹਾਂ। ਮੇਰੀ ਗੱਲ ਸੁਣੋ, ਇੰਨਾ ਸ਼ਹਿਰ ਦਾ ਕੰਮ ਵੱਧ ਗਿਆ, ਮੈਂ ਕਹਿੰਦਾ ਵੀ ਉੱਥੇ ਦਸ ਬੰਦਿਆਂ ਤੋਂ ਘੱਟ ਇੱਕ ਸਰਕਲ ਤੇ ਕੰਮ ਨਹੀਂ ਹੋ ਸਕਦਾ, ਤੇ ਬੰਦਾ ਆਪਾਂ ਇੱਕ ਲਾ ਰੱਖਿਆ, ਫਿਰ ਉਹ ਪ੍ਰਾਈਵੇਟ ਬੰਦੇ ਰੱਖੂਗਾ ਜੀ, ਫਿਰ ਉਹ ਉਹੀ ਕਰਪਸ਼ਨ ਵਾਲੀ ਗੱਲ, ਉਹੀ ਫਿਰ ਡੀਸੀ ਨਾਲ ਰਲ ਜਾਂਦਾ, ਪੋਲੀਟੀਕਲ ਐਮਐਲਏ ਨਾਲ ਰਲ ਜਾਂਦਾ, ਤੇ ਰੱਖ ਲਾ ਵੀ ਤੂੰ ਬੰਦੇ, ਕੋਈ ਗੱਲ ਨਹੀਂ ਮਹੀਨਾ ਦੇਈ ਜਾ, ਚੱਲਦਾ ਇਹ ਸਿਸਟਮ।
ਜੀ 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 ਜੀ।
ਮੈਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹਾਂ।
ਅੱਛਾ, ਜਿਹੜੀ ਇਹ ਜਿਹੜਾ ਤੁਸੀਂ ਐਗਜ਼ਾਮਪਲ ਦਿੱਤੀ ਕੈਰੋਂ ਸਾਹਿਬ ਔਰ ਬੇਅੰਤ ਸਿੰਘ ਦੀ, ਇਹ ਸਰਕਾਰ ਨੂੰ ਫਿਰ ਕੈਬਨਿਟ 'ਚ ਲਿਆਉਣਾ ਪਊਗਾ ਕਿ ਅਸੀਂ ਇਹਨਾਂ ਲੋਕ ਪਾਵਰ
ਨਹੀਂ ਜੀ ਨਹੀਂ ਨਹੀਂ, ਕੈਬਨਿਟ 'ਚ ਕਾਹਦੇ ਵਾਸਤੇ ਲਿਆਉਣਾ ਜੀ?
ਐਡਜੈਕਟਿਵ ਦਾ ਹੀ ਕੰਮ ਹੈ ਜੀ।
ਨਹੀਂ, ਜਦੋਂ ਆਲਰੇਡੀ ਹੁਣ ਤੁਹਾਡੇ ਸਾਹਮਣੇ ਦਿੱਤੇ ਨਹੀਂ, ਕਾਨੂੰਗੋਆਂ ਨੂੰ ਦਿੱਤੇ ਨਾ ਚਾਰਜ।
ਦੇ ਤੇ ਦੇ ਤੇ ਹਾਂਜੀ
ਪਰ ਹੁਣ ਤੁਹਾਨੂੰ ਮੈਂ ਇਹ ਵੀ ਦੱਸ ਦੇਣਾ, ਕਿਸੇ ਅੱਛੇ ਕਾਨੂੰਗੋ ਨੇ ਜਾ ਕੇ ਰਜਿਸਟਰੀ ਨਹੀਂ ਕੀਤੀ, ਉਹ ਵੀ ਬਹੁਤੇ ਬੰਦੇ ਉਹਦੇ 'ਚ ਉਹ ਨੇ ਜਿਨ੍ਹਾਂ ਨੇ ਕੋਈ ਇਨਕੁਆਰੀਆਂ ਚੱਲਦੀਆਂ ਨੇ ਵੀ ਜਾਂ ਚਹੇਤੇ ਬਣ ਜਾਣਗੇ, ਪਤਾ ਨਹੀਂ ਮੈਨੂੰ ਹੁਣ ਨਾਇਬ ਤਹਿਸੀਲਦਾਰ ਬਣਾ ਦੇਣਗੇ।
ਜੀ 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 ਜੀ
ਕਿਸੇ ਦਾ ਵਰਕ ਆਪਦਾ ਤਾਂ ਉਹਨਾਂ ਦਾ ਹੁੰਦਾ ਨਹੀਂ, ਕਾਨੂੰਗੋਂ ਦਾ ਇੰਨਾ ਇੰਨਾ ਕੰਮ ਆ, ਇਹ ਕੰਮ ਕਿੱਥੋਂ ਕਰ ਲੈਣਗੇ ਨਾਲ ਉਹ।
ਜੀ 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 ਹਾਂ, ਸਾਰੀ ਦਿਹਾੜੀ ਉੱਥੇ ਟੀਵੀ ਪਾ ਕੇ ਬੈਠੇ ਰਹੋ ਰਜਿਸਟ੍ਰੇਸ਼ਨ ਦੇ ਕਰਕੇ ਵੀ ਫੋਟੋ ਆਉਣੀ ਚਾਹੀਦੀ ਹੈਗੀ।
ਹਾਂਜੀ ਹਾਂਜੀ, ਉਹ ਨਵੇਂ ਕਈ ਬੰਦੇ ਤਾਂ ਇਹੋ ਜਿਹੇ ਵੀ ਬਿਠਾ ਤੇ ਜਿਹੜੇ ਰਜਿਸਟ੍ਰੇਸ਼ਨ ਪਾਸ ਹੀ ਨਹੀਂ ਹੈਗੇ।
ਜੀ। ਅੱਛਾ, ਇਹ ਇਹ ਜ਼ਰੂਰੀ ਹੁੰਦਾ ਰਜਿਸਟ੍ਰੇਸ਼ਨ ਪਾਸ ਕਰਨਾ ਜੀ?
ਨਹੀਂ, ਜ਼ਰੂਰੀ ਹੈ ਜੀ, ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ। ਦੇਖੋ ਹੁਣ ਵਕੀਲ ਹੈ, ਵਕੀਲ ਉਹ ਐਕਟ ਸਾਰੇ ਪਾਸ ਕਰਦੇ ਨੇ, ਉਹ ਬਿਠਾਏ ਜਾ ਸਕਦੇ ਨੇ।
ਜੀ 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 ਜੀ
ਕਿਉਂਕਿ ਜਦੋਂ ਅਸੀਂ ਕਿਸੇ ਨੇ ਵੀ ਉਸ ਕੁਰਸੀ ਤੇ ਬੈਠਣਾ, ਰਜਿਸਟ੍ਰੇਸ਼ਨ ਦਾ ਪੇਪਰ ਹੁੰਦਾ ਬਕਾਇਦਾ, ਚੌਥਾ ਨੰਬਰ ਪੇਪਰ ਬੋਲਦੇ ਆ ਉਹਨੂੰ, ਅੱਠ ਪੇਪਰ ਹੁੰਦੇ ਆ ਸਾਡੇ, ਉਹ ਪੇਪਰ ਪਾਸ ਕਰਨਾ ਪੈਂਦਾ।
ਜੀ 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 ਜੀ। ਚਲੋ ਸ਼ਾਇਦ ਜੀ ਤੁਹਾਡੀਆਂ ਗੱਲਾਂ ਸੁਣ ਕੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਆਈਡੀਆ ਮਿਲ ਜੇ ਜੀ, ਸਰਕਾਰ ਨੂੰ ਆਈਡੀਆ ਮਿਲ ਜੇ ਕਿ ਇਹ ਚੀਜ਼ ਲਾਗੂ ਕੀਤੀ ਜਾ ਸਕਦੀ।
ਮੁੱਖ ਮੰਤਰੀ ਸਾਹਿਬ ਨਾਲ ਸਾਡੀ ਗੱਲ ਹੋਈ ਸੀ ਜੀ, ਮੈਂ ਮੈਂ ਪੰਜ ਪੰਜ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਮਿਲੇ ਸੀ ਅਸੀਂ।
ਜੀ ਜੀ।
ਪੰਜ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਪਹਿਲਾਂ ਤਾਂ ਮੈਂ ਸੀ ਐਮ ਸਾਹਿਬ ਦੇ ਗੇਟ ਦੇ ਉੱਤੇ ਮੇਰਾ ਇਹ ਪੰਗਾ ਪੈ ਗਿਆ ਵੀ ਮੈਂ ਮੋਬਾਈਲ ਅੰਦਰ ਲੈ ਕੇ ਜਾਣਾ।
ਅੱਛਾ ਜੀ।
ਉਹ ਕਹਿੰਦੇ ਵੀ ਜਾ ਨਹੀਂ ਸਕਦਾ। ਮੈਂ ਸੀ ਐਮ ਸਾਹਿਬ ਰੋਜ਼ ਬੋਲਦੇ ਨੇ ਵੀ ਜਿਹੜਾ ਕੋਈ ਪੈਸੇ ਮੰਗੇ ਵੀਡੀਓ ਬਣਾ ਲਓ।
ਅੱਛਾ ਜੀ।
ਮੈਂ ਕਿਹਾ ਤੁਹਾਨੂੰ ਕੀ ਗਰੰਟੀ ਆ ਅੰਦਰ ਵੀ ਉੱਥੇ ਕੋਈ ਪੈਸੇ ਨਹੀਂ ਮੰਗੂਗਾ, ਤੇ ਮੈਂ ਵੀਡੀਓ ਕਿਵੇਂ ਬਣਾਊਂ?
ਜੀ ਜੀ
ਭੁੱਲਰ ਸਾਹਿਬ, ਸਾਰੀ ਮਾਰ ਹੇਠ ਥੱਲੇ ਨੂੰ ਆਉਂਦੀ ਆ। ਤੁਸੀਂ ਕਿਸੇ ਕੋਈ ਡੀਸੀ ਤੁਹਾਡੇ ਮੋਬਾਈਲ ਅੰਦਰ ਜਾਣ ਦਿੰਦਾ?
ਜੀ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਨਾ।
ਕੋਈ ਵਿਜੀਲੈਂਸ ਦਾ ਡੀਐਸਪੀ ਮੋਬਾਈਲ ਅੰਦਰ ਜਾਣ ਦਿੰਦਾ?
ਹੂੰ। ਨਾ ਨਾ।
ਕੋਈ ਐਸਐਚ ਮੋਬਾਈਲ ਅੰਦਰ ਜਾਣ ਦਿੰਦਾ?
ਜੀ।
ਹੈਂ, ਕੋਈ ਮੰਤਰੀ ਮੋਬਾਈਲ ਅੰਦਰ ਜਾਣ ਦਿੰਦਾ?
ਹੂੰ
ਕੋਈ ਆਈਐਸ ਮੋਬਾਈਲ ਅੰਦਰ ਜਾਣ ਦਿੰਦਾ?
ਹੂੰ
ਮਾੜੀ ਧਾੜ ਗਰੀਬਾਂ ਦੇ ਆ ਕੇ ਥੱਲੇ ਰੁਕ ਜਾਂਦੀ ਆ।
ਬਿਲਕੁਲ ਬਿਲਕੁਲ। ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਇਹ ਪੁਆਇੰਟ ਰੱਖਿਆ ਜੀ, ਧੰਨਵਾਦ ਤੁਹਾਡਾ ਜੀ।